ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਆਏ ਸੀਗੇ ਜੀ ਪਿੰਡ ਭੈਰੋਂ ਮਾਜਰਾ, ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਾਂਗੇ ਵੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ। ਬਣੇ ਰਹੋ ਸਾਡੇ ਅੱਜ ਦੇ ਬਲੌਗ ਦੇ ਵਿੱਚ ਜੀ।
ਲੋ ਜੀ, ਅਸੀਂ ਪਿੰਡ ਭੈਰੋਂ ਮਾਜਰਾ ਵਿੱਚ ਪਹੁੰਚ ਚੁੱਕੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਿੰਡ ਦਾ ਨਾਲ ਬਲੌਗ ਵੀ ਕਵਰ ਕਰਾਂਗੇ ਅਤੇ ਨਾਲ ਦੀ ਨਾਲ ਆਪਾਂ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ, ਜੋ ਕਿ ਇਸ ਪਿੰਡ ਵਿੱਚ ਬਣਿਆ ਹੋਇਆ ਹੈ ਜੀ, ਆਪਾਂ ਉਸ ਗੁਰਦੁਆਰਾ ਸਾਹਿਬ ਦਾ ਵੀ ਇਤਿਹਾਸ ਦਾ ਜ਼ਿਕਰ ਇਸ ਵੀਡੀਓ ਦੇ ਵਿੱਚ ਕਰਾਂਗੇ। ਇਤਿਹਾਸ ਤੁਹਾਨੂੰ ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸਾਡੀ ਵੀਡੀਓ ਦੇ ਵਿੱਚ ਬਣੇ ਰਹੋ ਜੀ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਦਸਮੇਸ਼ਗੜ੍ਹ ਸਾਹਿਬ ਚੱਲੇ ਹਾਂ ਜੀ। ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਹਾਂ ਜੀ, ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਪਿੰਡ ਭੈਰੋਂ ਮਾਜਰਾ ਵਿੱਚ ਬਣਿਆ ਹੋਇਆ ਜੀ ਅਤੇ ਹਰ ਸਾਲ ਸਾਡੇ ਪਿੰਡ ਰਾਏ ਤੋਂ ਇਸ ਪਿੰਡ ਵਿੱਚ ਜਿਹੜਾ ਨਗਰ ਕੀਰਤਨ ਆਉਂਦਾ ਹੈ। ਇਹ ਨਗਰ ਕੀਰਤਨ ਜੀ ਪਿੰਡ ਰਾਏ ਤੋਂ ਪਿੰਡ ਭੈਰੋਂ ਮਾਜਰਾ ਸਾਹਿਬ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ ਵਿਖੇ ਹਰ ਸਾਲ ਆਉਂਦਾ ਹੈ ਜੀ ਇੱਥੇ। ਇਹ ਨਗਰ ਕੀਰਤਨ ਜੀ ਪਿੰਡ ਰਾਏ ਤੋਂ ਪਿੰਡ ਭਾਮੀਆਂ, ਭਾਮੀਆਂ ਤੋਂ ਬਾਠਾਂ ਖੁਰਦ, ਬਾਠਾਂ ਖੁਰਦ ਤੋਂ ਬਾਠਾਂ ਕਲਾਂ, ਫਿਰ ਰਾਣਵਾਂ, ਅਮਰਾਲਾ, ਵਿਦੇਸਾਂ, ਰਤੋ ਸੰਧੂਆਂ ਤੋਂ ਚਮਕੌਰ ਸਾਹਿਬ ਤੇ ਚਮਕੌਰ ਸਾਹਿਬ ਤੋਂ ਪਿੰਡ ਭੈਰੋਂ ਮਾਜਰਾ ਸਾਹਿਬ ਵਿਖੇ ਫੁੱਲਾਂ ਦੀ ਵਰਖਾ ਨਾਲ ਰਾਤ ਨੂੰ ਸਮਾਪਤ ਹੁੰਦਾ ਹੈ ਜੀ। ਪਿੰਡ ਭੈਰੋਂ ਮਾਜਰਾ ਸਾਹਿਬ ਵਿਖੇ ਇਹ ਨਗਰ ਕੀਰਤਨ ਪਿੰਡ ਰਾਏ ਤੋਂ ਆਉਂਦਾ ਹੈ ਜੀ। ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਚੱਲਦੇ ਹਾਂ ਜੀ, ਨਮਸਕਾਰ ਕਰਦੇ ਹਾਂ, ਮੱਥਾ ਟੇਕਦੇ ਹਾਂ ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ, ਉਹ ਆਪਾਂ ਇਸ ਵੀਡੀਓ ਦੇ ਵਿੱਚ ਜਾਣਾਂਗੇ ਜੀ। ਇਤਿਹਾਸ ਅਨੁਸਾਰ ਕਿਹਾ ਜਾਂਦਾ ਹੈ ਜੀ, ਇਹ ਗੁਰਦੁਆਰਾ ਸਾਹਿਬ ਦਸਮ ਪਾਤਸ਼ਾਹ ਸ੍ਰੀ Guru Gobind Singh Ji ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਮਹਾਰਾਜ ਇੱਥੇ ਦੋ ਵਾਰ ਆਏ ਸਨ। 1702 ਈਸਵੀ ਵਿੱਚ ਕੁਰੂਕਸ਼ੇਤਰ ਦੇ ਸੂਰਜ ਗ੍ਰਹਿਣ ਦੇ ਮੇਲੇ ਵਿੱਚ ਸ਼ਰੀਕ ਹੋਣ ਲਈ ਜਾਂਦੇ ਸਮੇਂ ਮਹਾਰਾਜ ਇੱਥੇ 7 ਦਿਨ ਲਈ ਠਹਿਰੇ ਸੀ। ਸੰਗਤ ਨੂੰ ਗੁਰੂ ਸਾਹਿਬ ਨਾਲ ਜੋੜਨ ਲਈ, ਸੰਗਤ ਨੂੰ ਅਕਾਲ ਪੁਰਖ ਨਾਲ, ਅਕਾਲ ਪੁਰਖ ਦੀ ਬਾਣੀ ਨਾਲ ਜੋੜਨ ਲਈ ਆਪ ਇਸ ਸਥਾਨ 'ਤੇ ਆਏ ਸੀ। ਉਹਨਾਂ ਦਿਨਾਂ ਵਿੱਚ ਇਸ ਸਥਾਨ 'ਤੇ ਚਾਰ ਥਾਵਾਂ 'ਤੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਸੀ ਅਤੇ ਇਸ ਤੋਂ ਇਲਾਵਾ ਇੱਥੇ ਸ਼ਸਤਰ ਵਿੱਦਿਆ ਅਤੇ ਘੋੜ ਸਵਾਰੀ ਦਾ ਅਭਿਆਸ ਵੀ ਕੀਤਾ ਜਾਂਦਾ ਸੀ। ਗੁਰੂ ਸਾਹਿਬ ਜੀ ਨੇ ਇਸ ਸਥਾਨ 'ਤੇ ਅੰਮ੍ਰਿਤਪਾਨ ਵੀ ਕਰਵਾਇਆ ਸੀ। ਕਿਹਾ ਜਾਂਦਾ ਹੈ ਕਿ ਜਦੋਂ ਗੁਰੂ ਸਾਹਿਬ ਜੀ ਅੰਮ੍ਰਿਤਪਾਨ ਕਰਵਾ ਰਹੇ ਸੀ ਤਾਂ ਬਾਟੇ ਵਿੱਚੋਂ ਅੰਮ੍ਰਿਤ ਦੀਆਂ ਕੁਝ ਬੂੰਦਾਂ ਧਰਤੀ 'ਤੇ ਡਿੱਗ ਗਈਆਂ ਸੀ। ਸਿੱਖ ਸ਼ਰਧਾਲੂਆਂ ਦੁਆਰਾ ਇਸ ਗੱਲ 'ਤੇ ਅਫਸੋਸ ਕਰਨ 'ਤੇ ਗੁਰੂ ਸਾਹਿਬ ਨੇ ਬਚਨ ਕੀਤਾ ਕਿ ਘਬਰਾਓ ਨਾ, ਇਸ ਸਥਾਨ 'ਤੇ ਸਾਡੇ ਅਨੇਕਾਂ ਹੀ ਸੇਵਕ ਇੱਥੇ ਤਪ ਕਰਨਗੇ, ਭਜਨ ਬੰਦਗੀ ਕਰਨਗੇ, ਇੱਥੇ ਤਪ ਕਰਨਗੇ। ਇਸ ਧਰਤੀ 'ਤੇ ਡਿੱਗੀਆਂ ਅੰਮ੍ਰਿਤ ਦੀਆਂ ਬੂੰਦਾਂ ਇੱਕ ਦਿਨ ਅੰਮ੍ਰਿਤ ਕੁੰਡ ਬਣ ਜਾਣਗੀਆਂ। ਜਿੱਥੋਂ ਸੰਗਤਾਂ ਚੂਲਾ ਛਕਿਆ ਕਰਨਗੀਆਂ, ਉਹ ਉੱਥੇ ਹੀ ਗੁਰੂ ਸਾਹਿਬ ਦੇ ਲੜ ਲੱਗਿਆ ਕਰਨਗੀਆਂ। ਉਹਨਾਂ ਦੇ ਅਨੰਨ ਸੇਵਕ Sant Baba Kartar Singh Ji bhairon Majre Wale, ਜਿਨ੍ਹਾਂ ਨੇ ਨਾਮ ਸਿਮਰਨ ਰਾਹੀਂ Guru Gobind Singh Maharaj ਦੀ ਸਾਰੀ ਉਮਰ ਚਾਕਰੀ ਕੀਤੀ। ਕੁਰੂਕਸ਼ੇਤਰ ਤੋਂ ਵਾਪਸ ਆਉਂਦਿਆਂ ਗੁਰੂ ਸਾਹਿਬ ਜੀ ਨੇ ਲੱਖੀ ਜੰਗਲ ਦਾ ਰਸਤਾ ਚੁਣਿਆ। ਲੱਖੀ ਜੰਗਲ ਅਸਲ ਵਿੱਚ ਸਿੱਖਾਂ ਦਾ ਗੜ੍ਹ ਸੀ। ਸਿੱਖ ਸੰਗਤਾਂ ਆਮ ਤੌਰ 'ਤੇ ਇਸ ਰਸਤੇ ਨੂੰ ਆਉਣ ਜਾਣ ਲਈ ਵਰਤਦੀਆਂ ਹੁੰਦੀਆਂ ਸੀ। ਮੁਗਲ ਸੈਨਿਕਾਂ ਦੀ ਇਸ ਰਸਤੇ ਵਿੱਚੋਂ ਨਿਕਲਣ ਦੀ ਭੋਰਾ ਵੀ ਹਿੰਮਤ ਨਹੀਂ ਪੈਂਦੀ ਸੀ। ਉਹਨਾਂ ਦਿਨਾਂ ਵਿੱਚ ਲਾਹੌਰ ਦੀ ਸੂਬੇਦਾਰੀ ਹਿੱਲ ਗਈ ਸੀ। ਹਾਲਾਤਾਂ ਨੂੰ ਕਾਬੂ ਕਰਨ ਲਈ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਨੇ 5 ਦਸੰਬਰ 1702 ਈਸਵੀ ਨੂੰ ਜ਼ਬਰਦਸਤ ਖਾਂ ਨੂੰ ਲਾਹੌਰ ਵਿਖੇ ਭੇਜਿਆ। ਜ਼ਬਰਦਸਤ ਖਾਂ ਨੂੰ ਲਾਹੌਰ ਦੀ ਸੂਬੇਦਾਰੀ ਦੇ ਨਾਲ ਨਾਲ ਲੱਖੀ ਜੰਗਲ ਦੀ ਸੂਬੇਦਾਰੀ ਵੀ ਨਾਲ ਮਿਲ ਗਈ।
ਉਸ ਨੂੰ ਖਬਰ ਮਿਲ ਗਈ ਵੀ ਗੁਰੂ ਸਾਹਿਬ ਇਸ ਜੰਗਲ ਵਿੱਚ ਸਨ। ਇਸ ਲਈ ਉਸਨੇ ਲੱਖੀ ਜੰਗਲ ਵਿੱਚ ਧਾਵਾ ਬੋਲ ਦਿੱਤਾ। ਪਹਾੜੀ ਰਾਜੇ ਅਜਮੇਰ ਚੰਦ ਨੇ ਸਰਹੰਦ ਦੇ ਨਵਾਬ ਵਜ਼ੀਰ ਖਾਨ ਨੂੰ ਕਿਹਾ ਕਿ ਸ਼ਾਹੀ ਫੌਜ ਦੇ ਦੋ ਹੋਰ ਜਰਨੈਲ ਫੌਜ ਦਸਤਿਆਂ ਨਾਲ ਲਾਹੌਰ ਜਾ ਰਹੇ ਸਨ। ਉਹ ਇਹਨਾਂ ਫੌਜ ਦਸਤਿਆਂ ਦੀ ਸਹਾਇਤਾ ਨਾਲ ਗੁਰੂ ਸਾਹਿਬ ਨੂੰ ਲੱਖੀ ਜੰਗਲ ਵਿੱਚ ਘੇਰ ਸਕਦੇ ਹਨ ਅਤੇ ਉਹ ਗੁਰੂ ਸਾਹਿਬ ਨੂੰ ਮਾਰ ਮੁਕਾ ਸਕਦੇ ਹਨ। ਇੱਧਰ ਗੁਰੂ ਸਾਹਿਬ ਚਮਕੌਰ ਸਾਹਿਬ ਦੀ ਜੂਹ ਭਾਵ ਕਿ ਪਿੰਡ ਭੈਰੋਂ ਮਾਜਰੇ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ ਪਹੁੰਚ ਚੁੱਕੇ ਸਨ। ਇਸ ਸਥਾਨ 'ਤੇ ਭਿਆਨਕ ਜੰਗ ਹੋਈ, ਅੰਤ ਵੈਰੀਆਂ ਦੀ ਹਾਰ ਹੋਈ। ਜਰਨੈਲ ਸੈਦ ਬੇਗ ਗੁਰੂ ਸਾਹਿਬ ਦੀ ਚਰਨੀ ਆ ਗਿਆ। ਉਧਰ ਜਰਨੈਲ ਅਲਫ ਖਾਨ ਆਪਣੇ ਆਪ ਨੂੰ ਇਕੱਲਾ ਦੇਖ ਕੇ ਉਹ ਮੈਦਾਨ ਛੱਡ ਕੇ ਭੱਜ ਗਿਆ, ਕਿਉਂਕਿ ਇਹਨਾਂ ਦੋਨਾਂ ਜਰਨੈਲਾਂ ਨੇ ਸਰਹੰਦ ਦੇ ਨਵਾਬ ਵਜ਼ੀਰ ਖਾਨ ਔਰੰਗਜ਼ੇਬ ਦੇ ਹੁਕਮ ਅਨੁਸਾਰ ਗੁਰੂ ਸਾਹਿਬ 'ਤੇ ਹਮਲਾ ਕੀਤਾ ਸੀ। ਇਹਨਾਂ ਤੋਂ ਇੱਕ ਜਰਨੈਲ ਗੁਰੂ ਸਾਹਿਬ ਦੇ ਚਰਨੀ ਆ ਗਿਆ ਅਤੇ ਇੱਕ ਜਰਨੈਲ ਡਰ ਕੇ ਭੱਜ ਗਿਆ। ਅੰਤ ਗੁਰੂ ਸਾਹਿਬ ਦੀ ਜਿੱਤ ਹੋਈ। Sant Baba Kartar Singh Ji bhairon Majre ਵਾਲਿਆਂ ਦਾ ਜਨਮ ਪਿੰਡ ਰਾਏ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਹੋਇਆ ਸੀ। ਉਹਨਾਂ ਨੇ ਆਪਣੇ ਬਚਨਾਂ ਨਾਲ ਅਨੇਕਾਂ ਹੀ ਸੰਗਤਾਂ ਨੂੰ ਤਾਰਿਆ ਸੀ ਅਤੇ ਬਾਅਦ ਵਿੱਚ ਬਾਬਾ ਜੀ ਪਿੰਡ ਭੈਰੋਂ ਮਾਜਰੇ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ ਵਿਖੇ ਆ ਚੁੱਕੇ ਸੀ। ਉਹਨਾਂ ਨੇ ਇੱਥੇ ਆ ਕੇ ਭਗਤੀ ਕੀਤੀ ਸੀ ਅਤੇ ਲੱਖਾਂ ਹੀ ਸੰਗਤਾਂ ਨੂੰ ਗੁਰੂ ਸਾਹਿਬ ਨਾਲ ਜੋੜਿਆ ਸੀ। ਇਹ ਗੁਰਦੁਆਰਾ ਸਾਹਿਬ ਅੱਜ ਵੀ ਪਿੰਡ ਭੈਰੋਂ ਮਾਜਰੇ ਵਿਖੇ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ। ਅੱਜ ਵੀ ਇੱਥੇ ਅਨੇਕਾਂ ਸਿੱਖ ਸੰਗਤਾਂ ਆ ਕੇ ਇੱਥੇ ਪਾਠ ਕਰਦੀਆਂ ਸਨ, ਸੇਵਾ ਕਰਦੀਆਂ ਸਨ। ਅਤੇ ਜੋ ਗੱਡੀਆਂ ਕਾਰਾਂ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ ਸਨ, ਇਹ ਬਾਬਾ ਕਰਤਾਰ ਸਿੰਘ ਜੀ ਦੀਆਂ ਸਨ। ਬਾਬਾ ਜੀ ਇਹਨਾਂ ਵਿੱਚ ਬੈਠ ਕੇ ਵੀ ਨਾਮ ਸਿਮਰਨ ਕਰਦੇ ਹੁੰਦੇ ਸੀ। ਪਿੰਡ ਰਾਏ ਤੋਂ ਹਰ ਸਾਲ ਇਸ ਗੁਰਦੁਆਰਾ ਸਾਹਿਬ ਵਿਖੇ, ਗੁਰਦੁਆਰਾ ਸਾਹਿਬ ਵਿੱਚ ਜਿਹੜਾ ਨਗਰ ਕੀਰਤਨ ਆਉਂਦਾ ਹੈ ਜੀ ਅਤੇ ਰਾਤ ਨੂੰ ਸਮਾਪਤੀ ਹੁੰਦੀ ਹੈ ਜੀ। ਬਹੁਤ ਸੰਗਤਾਂ ਇਸ ਨਗਰ ਕੀਰਤਨ ਸਾਹਿਬ ਵਿੱਚ ਸ਼ਾਮਲ ਹੁੰਦੀਆਂ ਹਨ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਇੱਥੇ ਆਉਂਦੀਆਂ ਸਨ ਅਤੇ ਨਮਸਕਾਰ ਕਰਦੀਆਂ ਸਨ। ਅਤੇ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਆਪਾਂ ਤੁਹਾਨੂੰ ਜਿਹੜਾ ਪਿੰਡ ਦਾ ਬਲੋਗ ਵੀ ਦਿਖਾ ਰਹੇ ਹਾਂ ਸਨ। ਇਹ ਹੈ ਜੀ ਪਿੰਡ ਭੈਰੋਂ ਮਾਜਰਾ ਅਤੇ ਇਹ ਪਿੰਡਾਂ ਦੀਆਂ ਗਲੀਆਂ ਜੀ, ਤੁਸੀਂ ਦੇਖ ਸਕਦੇ ਹੋ ਪਿੰਡ ਦੀ ਗਲੀ ਹੈ ਜਿਹੜੀ ਭੀੜੀਆਂ ਭੀੜੀਆਂ ਹੋਰਨਾਂ ਪਿੰਡਾਂ ਵਾਂਗ ਸਨ। ਅਤੇ ਪਿੰਡ ਦੇ ਵਿੱਚ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਇੱਕ ਗੁਰੂ ਘਰ ਵੀ ਹੈ, ਇੱਕ ਦਰਵਾਜ਼ਾ ਵੀ ਹੈ ਜੀ ਅਤੇ ਪੰਚਾਇਤ ਘਰ ਵੀ ਆ। ਤੁਸੀਂ ਦੇਖ ਸਕਦੇ ਆ ਇਹ ਪਿੰਡ ਦੀ ਗਲੀ ਹੈ ਜੀ। ਅਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾ ਰਹੇ ਹਾਂ। ਪਿੰਡ ਵਿੱਚ ਦੋ ਗੁਰਦੁਆਰਾ ਸਾਹਿਬ ਸਨ, ਇੱਕ ਵੱਡਾ ਗੁਰਦੁਆਰਾ ਜਿਸ ਦਾ ਨਾਮ ਹੈ ਗੁਰਦੁਆਰਾ ਦਸਮੇਸ਼ਗੜ੍ਹ ਸਾਹਿਬ, ਇੱਕ ਛੋਟਾ ਗੁਰਦੁਆਰਾ ਜੀ ਪਿੰਡ ਦਾ, ਉਹ ਪਿੰਡ ਦੇ ਵਿੱਚ ਵਿੱਚ ਬਣਿਆ ਹੋਇਆ ਅਤੇ ਛੋਟੀ ਛੋਟੀਆਂ ਬੱਚੀਆਂ ਪਾਠ ਕਰ ਰਹੀਆਂ ਸਨ। ਬਹੁਤ ਵਧੀਆ ਗੱਲ ਆ।
ਅਤੇ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾ ਰਹੇ ਹਾਂ ਜੀ। ਪਿੰਡ ਵਿੱਚ ਛੋਟਾ ਜਿਹੜਾ ਬਣਿਆ ਹੋਇਆ ਜੀ ਅਤੇ ਬਹੁਤ ਵਧੀਆ ਜਿਹੜੀਆਂ ਗਲੀਆਂ ਅਤੇ ਉਹ ਗੁਰਦੁਆਰਾ ਸਾਹਿਬ ਆ ਜੀ। ਤੁਸੀਂ ਦੇਖ ਸਕਦੇ ਆ ਪਿੰਡ ਦਾ, ਇਹ ਪਿੰਡ ਦਾ ਛੋਟਾ ਗੁਰਦੁਆਰਾ ਸਾਹਿਬ ਆ ਜੀ। ਇਹ ਪਿੰਡ ਦਾ ਛੋਟਾ ਗੁਰਦੁਆਰਾ ਤੁਸੀਂ ਦੇਖ ਸਕਦੇ ਆ ਜੀ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਦੋ ਸਕੂਲ ਵੀ ਸਨ। ਇਹ ਦੋ ਸਕੂਲ ਇਕੱਠੇ ਬਣੇ ਹੋਏ ਸਨ, ਮਿਡਲ ਸਕੂਲ ਅਤੇ ਸਰਕਾਰੀ ਐਲੀਮੈਂਟਰੀ ਪ੍ਰਾਇਮਰੀ ਸਕੂਲ ਵੀ ਹੈ ਜਿਹੜਾ। ਇਹ ਦੋਵੇਂ ਸਕੂਲ ਇਕੱਠੇ ਸਨ ਅਤੇ ਨਾਲ ਆਂਗਣਵਾੜੀ ਵੀ ਇਕੱਠੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਹ ਪਿੰਡ ਦਾ ਸਕੂਲ ਹੈ ਜੀ। ਹਰਿਆ ਭਰਾ ਗਰਾਊਂਡ, ਕਿੰਨੇ ਸੋਹਣੇ ਸੋਹਣੇ ਰੁੱਖ ਲੱਗੇ ਹੋਏ ਨੇ। ਸਿੱਖਣ ਲਈ ਆਓ, ਸੇਵਾ ਲਈ ਜਾਓ, ਹੈ ਨਾ। ਅਤੇ ਬਹੁਤ ਵਧੀਆ ਸਕੂਲ ਬਣਿਆ ਹੋਇਆ ਜੀ। ਅਤੇ ਲਓ ਜੀ, ਹੁਣ ਜਿਹੜਾ ਦਿਨ ਤਾਂ ਹੁਣ ਢਲ ਗਿਆ ਏ ਅਤੇ ਸ਼ਾਮ ਦੇ 7:30 ਵੱਜ ਚੁੱਕੇ ਨੇ ਜੀ। ਆਪਾਂ ਮੱਥਾ ਵੀ ਟੇਕ ਲਿਆ ਏ ਅਤੇ ਇਤਿਹਾਸ ਦੇ ਨਾਲ ਨਾਲ ਤੁਹਾਨੂੰ ਆਪਾਂ ਸਾਰਾ ਪਿੰਡ ਦਾ ਜਿਹੜਾ ਬਲੌਗ ਵੀ ਦਿਖਾਤਾ ਆ। ਅਤੇ ਦੋਸਤੋ, ਅੱਜ ਦਾ ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਆਪਾਂ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ।